ਔਰ ਮੇਰੇ ਸਾਥੀ ਪਾਰਸ਼ਦ ਜੋਗਿੰਦਰ ਜਿੰਦ ਜੀ ਔਰ ਅਮਿਤ ਲੂਥਰਾ ਜੀ, ਅਸੀਂ ਸਾਰੇ ਰਾਇਲ Circus ਬਲਟਨ ਪਾਰਕ ਦੇ ਵਿੱਚ ਆਪਣੀ ਹਾਜ਼ਰੀ ਲਗਾਉਣ ਦੇ ਲਈ ਆਏ ਹਾਂ ਔਰ ਬੜਾ ਅੱਛਾ ਮਹਿਸੂਸ ਹੋ ਰਿਹਾ। ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰੂੰਗਾ ਕਿ ਸਾਰੇ ਵੱਧ ਚੜ੍ਹ ਕੇ ਇਸ ਐਕਟੀਵਿਟੀ ਦੇ ਵਿੱਚ ਹਿੱਸਾ ਲੈਣ, ਕਿਉਂਕਿ ਕਿਸੇ ਸਮੇਂ ਸਾਡੇ ਦੇਸ਼ ਦੇ ਵਿੱਚ ਇਹ ਮਨੋਰੰਜਨ ਦਾ ਸਭ ਤੋਂ ਬੜਾ ਸਾਧਨ ਹੁੰਦਾ ਸੀਗਾ। ਲੋਕ ਉਡੀਕਦੇ ਸੀਗੇ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਕਦੋਂ Circus ਲੱਗੇ ਔਰ ਉਹ ਇਹਦੇ ਵਿੱਚ ਉਹ ਆਪਣੇ ਬੱਚਿਆਂ ਨੂੰ ਲੈ ਕੇ ਆਉਣ। ਔਰ ਜੋ ਰੂਟੀਨ 'ਚ ਅਸੀਂ ਲੋਕ pressure day to day life ਦੇ ਵਿੱਚ ਅਸੀਂ ਫੀਲ ਕਰਦੇ ਹਾਂ, ਔਰ ਅੱਜ ਦੀ ਤਰੀਕ ਦੇ ਵਿੱਚ ਸਾਰਾ ਦਿਨ ਜਿਹੜੇ ਬੱਚੇ ਵੀ ਮੋਬਾਈਲ ਸਕਰੋਲਿੰਗ ਕਰਦੇ, ਉਹਨਾਂ ਨੂੰ ਵੀ ਕੁਝ ਹਟ ਕੇ ਮਨੋਰੰਜਨ ਬੱਚਿਆਂ ਨੂੰ ਮਿਲੇ। ਸੋ ਰਾਇਲ Circus ਬਲਟਨ ਬਾਗ ਦੇ ਵਿੱਚ ਜ਼ਰੂਰ ਸਾਰੇ ਦੇਖਣ ਆਉਣ ਆਪਣੀ ਫੈਮਿਲੀਜ਼ ਦੇ ਨਾਲ। Thank you ਜੀ।
ਬੱਚਿਆਂ ਨੂੰ ਜਾਂ ਫੈਮਿਲੀ ਨੂੰ ਆਪਸ ਵਿੱਚ ਜੋੜਨ ਲਈ ਇੱਧਰ ਦੀ ਪੁਰਾਤਨ ਖੇਡਾਂ ਕਿੰਨੀਆਂ ਕੁ ਜ਼ਰੂਰੀ ਹੈਗੇ ਤੇ ਪ੍ਰਸ਼ਾਸਨ ਕਿਵੇਂ ਸਹਿਯੋਗ ਦਿੰਦਾ ਹੈ?
ਬਹੁਤ ਅੱਛਾ ਲੱਗ ਰਿਹਾ ਸਾਨੂੰ ਔਰ ਸ਼ਹਿਰ ਦੇ ਵਿੱਚ ਜਿਹੜਾ ਰਾਇਲ Circus ਵਾਲਿਆਂ ਨੇ ਅੱਜ ਇਹ ਇਵੈਂਟ ਇੱਕ ਕਰ ਰਹੇ ਆ, ਤਕਰੀਬਨ ਇੱਕ ਮਹੀਨੇ ਦਾ ਇਵੈਂਟ ਹੈ ਜੋ ਮੈਨੂੰ ਪਤਾ ਲੱਗਾ ਵਾ। ਸੋ ਇਹ ਬਹੁਤ ਜ਼ਰੂਰੀ ਹੈ ਕਿਉਂਕਿ ਫੈਮਲੀਜ਼ ਥੋੜਾ ਇੱਕ ਘਰ ਦੇ ਵਿੱਚ ਰਹਿੰਦੇ ਰਹਿੰਦੇ ਵੀ ਅਲੱਗ-ਅਲੱਗ ਹੋਈ ਜਾ ਰਹੇ ਆ। ਬੱਚੇ ਸਾਰਾ ਦਿਨ ਆਪਣੇ ਮੋਬਾਈਲਸ ਦੇ ਵਿੱਚ ਰੁਝਾਨ ਉਹਨਾਂ ਦਾ ਰਹਿੰਦਾ ਵਾ। ਸੋ ਜਦੋਂ ਫੈਮਿਲੀ ਇਕੱਠੇ ਤੌਰ ਤੇ ਇੱਥੇ ਆਊਟਿੰਗ ਕਰਦੇ ਆ, ਫੈਮਿਲੀ ਦੇ ਵਿੱਚ ਵੀ ਆਪਸ ਦੇ ਵਿੱਚ ਪਿਆਰ ਹਮੇਸ਼ਾ ਵੱਧਦਾ। ਔਰ ਕਾਰਪੋਰੇਸ਼ਨ ਵੱਲੋਂ ਮੈਂ ਜ਼ਰੂਰ ਇਹਨਾਂ ਨੂੰ, ਸਾਡੇ ਜਿਹੜੇ ਰਾਇਲ Circus ਦੀ ਜਿਹੜੀ ਆਰਗੇਨਾਈਜੇਸ਼ਨ ਹੈ, ਇਹਨਾਂ ਨੂੰ ਮੈਂ ਯਕੀਨ ਦਿਲਵਾਉਣਾ ਚਾਹੁੰਦਾ ਕਿ ਕੋਈ ਵੀ ਇਹਨਾਂ ਨੂੰ ਜ਼ਰੂਰਤ ਜਾਂ ਇਹ ਮਹਿਸੂਸ ਕਰੂਗਾ ਕਾਰਪੋਰੇਸ਼ਨ ਦੇ ਰਿਲੇਟਡ, ਅਸੀਂ ਇਹਨਾਂ ਦੀ ਜ਼ਰੂਰ ਹੈਲਪ ਕਰਾਂਗੇ।
ਠੀਕ, ਧੰਨਵਾਦ।
ਔਰ ਮੇਰੇ ਸਾਥੀ ਪਾਰਸ਼ਦ ਜੋਗਿੰਦਰ ਜਿੰਦ ਜੀ ਔਰ ਅਮਿਤ ਲੂਥਰਾ ਜੀ, ਅਸੀਂ ਸਾਰੇ ਰਾਇਲ Circus ਬਲਟਨ ਪਾਰਕ ਦੇ ਵਿੱਚ ਆਪਣੀ ਹਾਜ਼ਰੀ ਲਗਾਉਣ ਦੇ ਲਈ ਆਏ ਹਾਂ ਔਰ ਬੜਾ ਅੱਛਾ ਮਹਿਸੂਸ ਹੋ ਰਿਹਾ। ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰੂੰਗਾ ਕਿ ਸਾਰੇ ਵੱਧ ਚੜ੍ਹ ਕੇ ਇਸ ਐਕਟੀਵਿਟੀ ਦੇ ਵਿੱਚ ਹਿੱਸਾ ਲੈਣ, ਕਿਉਂਕਿ ਕਿਸੇ ਸਮੇਂ ਸਾਡੇ ਦੇਸ਼ ਦੇ ਵਿੱਚ ਇਹ ਮਨੋਰੰਜਨ ਦਾ ਸਭ ਤੋਂ ਬੜਾ ਸਾਧਨ ਹੁੰਦਾ ਸੀਗਾ। ਲੋਕ ਉਡੀਕਦੇ ਸੀਗੇ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਕਦੋਂ Circus ਲੱਗੇ ਔਰ ਉਹ ਇਹਦੇ ਵਿੱਚ ਉਹ ਆਪਣੇ ਬੱਚਿਆਂ ਨੂੰ ਲੈ ਕੇ ਆਉਣ। ਔਰ ਜੋ ਰੂਟੀਨ 'ਚ ਅਸੀਂ ਲੋਕ pressure day to day life ਦੇ ਵਿੱਚ ਅਸੀਂ ਫੀਲ ਕਰਦੇ ਹਾਂ, ਔਰ ਅੱਜ ਦੀ ਤਰੀਕ ਦੇ ਵਿੱਚ ਸਾਰਾ ਦਿਨ ਜਿਹੜੇ ਬੱਚੇ ਵੀ ਮੋਬਾਈਲ ਸਕਰੋਲਿੰਗ ਕਰਦੇ, ਉਹਨਾਂ ਨੂੰ ਵੀ ਕੁਝ ਹਟ ਕੇ ਮਨੋਰੰਜਨ ਬੱਚਿਆਂ ਨੂੰ ਮਿਲੇ। ਸੋ ਰਾਇਲ Circus ਬਲਟਨ ਬਾਗ ਦੇ ਵਿੱਚ ਜ਼ਰੂਰ ਸਾਰੇ ਦੇਖਣ ਆਉਣ ਆਪਣੀ ਫੈਮਿਲੀਜ਼ ਦੇ ਨਾਲ। Thank you ਜੀ।
ਬੱਚਿਆਂ ਨੂੰ ਜਾਂ ਫੈਮਿਲੀ ਨੂੰ ਆਪਸ ਵਿੱਚ ਜੋੜਨ ਲਈ ਇੱਧਰ ਦੀ ਪੁਰਾਤਨ ਖੇਡਾਂ ਕਿੰਨੀਆਂ ਕੁ ਜ਼ਰੂਰੀ ਹੈਗੇ ਤੇ ਪ੍ਰਸ਼ਾਸਨ ਕਿਵੇਂ ਸਹਿਯੋਗ ਦਿੰਦਾ ਹੈ?
ਬਹੁਤ ਅੱਛਾ ਲੱਗ ਰਿਹਾ ਸਾਨੂੰ ਔਰ ਸ਼ਹਿਰ ਦੇ ਵਿੱਚ ਜਿਹੜਾ ਰਾਇਲ Circus ਵਾਲਿਆਂ ਨੇ ਅੱਜ ਇਹ ਇਵੈਂਟ ਇੱਕ ਕਰ ਰਹੇ ਆ, ਤਕਰੀਬਨ ਇੱਕ ਮਹੀਨੇ ਦਾ ਇਵੈਂਟ ਹੈ ਜੋ ਮੈਨੂੰ ਪਤਾ ਲੱਗਾ ਵਾ। ਸੋ ਇਹ ਬਹੁਤ ਜ਼ਰੂਰੀ ਹੈ ਕਿਉਂਕਿ ਫੈਮਲੀਜ਼ ਥੋੜਾ ਇੱਕ ਘਰ ਦੇ ਵਿੱਚ ਰਹਿੰਦੇ ਰਹਿੰਦੇ ਵੀ ਅਲੱਗ-ਅਲੱਗ ਹੋਈ ਜਾ ਰਹੇ ਆ। ਬੱਚੇ ਸਾਰਾ ਦਿਨ ਆਪਣੇ ਮੋਬਾਈਲਸ ਦੇ ਵਿੱਚ ਰੁਝਾਨ ਉਹਨਾਂ ਦਾ ਰਹਿੰਦਾ ਵਾ। ਸੋ ਜਦੋਂ ਫੈਮਿਲੀ ਇਕੱਠੇ ਤੌਰ ਤੇ ਇੱਥੇ ਆਊਟਿੰਗ ਕਰਦੇ ਆ, ਫੈਮਿਲੀ ਦੇ ਵਿੱਚ ਵੀ ਆਪਸ ਦੇ ਵਿੱਚ ਪਿਆਰ ਹਮੇਸ਼ਾ ਵੱਧਦਾ। ਔਰ ਕਾਰਪੋਰੇਸ਼ਨ ਵੱਲੋਂ ਮੈਂ ਜ਼ਰੂਰ ਇਹਨਾਂ ਨੂੰ, ਸਾਡੇ ਜਿਹੜੇ ਰਾਇਲ Circus ਦੀ ਜਿਹੜੀ ਆਰਗੇਨਾਈਜੇਸ਼ਨ ਹੈ, ਇਹਨਾਂ ਨੂੰ ਮੈਂ ਯਕੀਨ ਦਿਲਵਾਉਣਾ ਚਾਹੁੰਦਾ ਕਿ ਕੋਈ ਵੀ ਇਹਨਾਂ ਨੂੰ ਜ਼ਰੂਰਤ ਜਾਂ ਇਹ ਮਹਿਸੂਸ ਕਰੂਗਾ ਕਾਰਪੋਰੇਸ਼ਨ ਦੇ ਰਿਲੇਟਡ, ਅਸੀਂ ਇਹਨਾਂ ਦੀ ਜ਼ਰੂਰ ਹੈਲਪ ਕਰਾਂਗੇ।
ਠੀਕ, ਧੰਨਵਾਦ।